ਗਾਰੇ ਅੱਛਾ ਜਿਹੜਾ ਬੱਚਾ ਗੋਦ ਤੇ ਜਿਹੜਾ ਵਿੱਚ ਹੈ ਕੀ ਹੈ ਪੂਰਾ ਮਾਮਲਾ ਕੀ ਹੈ ਸਮਝਾਓ ਬੱਚਾ ਇਸਾਂ ਬੈਨਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬਿਨਾਂ ਪਹਿਲਾਂ ਰਤੀਏ ਭਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਨੀਆਂ ਵੀ ਮੁੰਡਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਨਹੀਂ ਮੈਂ ਜਵਾਬ ਨਹੀਂ ਦੰਦੇਗੀ ਵੀ ਜਵਾਬ ਕਰਕੇ ਤੂੰ ਜੇ ਪੁਲਿਸ ਚ ਫੜਿਆ ਜਾਣਾ ਮੈਂ ਤਾਂ ਹੀ ਤੂੰ ਬਾਹਰ ਆਉ ਨਾ ਮੈਂ ਜਵਾਬ ਕਰਕੇ ਛੱਡ ਦੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਇੰਨੀਆਂ ਸਾਰੇ ਕਹਿੰਦੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆ ਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਕਿ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਪਰ ਤੁਸੀਂ ਬੱਚੇ ਉਹਨਾਂ ਤੋਂ 80 ਲਿੱਤਾ ਹੀ ਕੀ ਕੀਤਾ ਪੈਸਾ ਦਾ ਪੈਸੇ ਬੈਂਟਲ ਮਹਾਰੀ ਸੋਫਾ ਲਿਆਂਦਾ ਏ ਤੇ ਬਾਕੀ ਚਿੱਟੇ ਚੜਾ ਗਏ ਜੀ ਕੱਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣਗੇ ਡੇਢ ਸਾਲ ਤੋਂ ਕਿੰਨਾ ਪੜ੍ਹੀ ਹੈ 10 ਪੜ੍ਹੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਪਹਰੇ ਹੋਈ ਹੈ ਖੇਡਾਂ ਚ ਕੀ ਕੀਤਾ ਸਟੇਟ ਲੈਵਲ ਖੇਡੀਆਂ ਤਰੇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਬ ਕੋਸ਼ਿਸ਼ ਕੀਤੀ ਪਰ ਛੱਡਿਆ ਨਹੀਂ ਗਿਆ ਵੀ ਤੁਹਾਨੂੰ ਕੀ ਮੰਗ ਕੀ ਹੈ ਤੇ ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੀ ਫਿਰ ਉਹਨੂੰ ਹਾਂਜੀ ਰਾਮ ਜੀ ਬਰੰਗਰਾਮ ਜੀ ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਾ ਹੈ ਬ੍ਰਿਟੇ ਤੋਂ ਮੁੱਲ ਖਰੀਤੇਗਾ ਕੀ ਸਚਾਈ ਇਹਦੇ ਵਿੱਚ ਕੋਈ ਮੁੱਲ ਨਹੀਂ ਖਿੱਦਾ ਸਾਰਾ ਅਸੀਂ ਮੰਦਿਰ 'ਚ ਬੈਠੇ ਸੀਗੇ ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ ਨਸ਼ਾ ਕਰ ਠੀਕ ਹੈ ਜੀ ਨਸ਼ਾ ਨਹੀਂ ਕਰਦੇ ਆਪਣਾ ਇਹ ਮੇਰੇ ਭਰਾ ਦੇ ਚਾਰ ਕੁੜੀ ਦੇ ਠੀਕ ਹੈ ਜੀ ਅਜਿਆ ਕਾਜਾ ਜੀ ਤੁਹਾਡਾ ਨਹੀਂ ਪਾਲਣ ਪੁੱਛਣਾ ਹੁੰਦਾ ਮੇਰੇ ਭਾਈ ਦੇ ਚਾਰ ਕੁੜੀਆਂ ਨੇ ਇਹਦਾ ਪਾਲਣ ਪੁੱਛਣਾ ਸੀ ਠੀਕ ਹੈ ਜੀ ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਝ ਨਾ ਕੀਤਾ ਨਾ ਦਿੱਤਾ ਠੀਕ ਹੈ ਜੀ ਜਿਹੜੇ ਪੈਸੇ ਨਾਲ ਦੱਸਦੇ ਝੂਠੇ ਨੇ ਸਾਰੇ ਜਿਹੜੇ ਇਹ ਕਹ ਰਹੇ ਨੇ ਵੀ ਪੈਸੇ ਉਹ ਕਰੇ ਨੇ ਆਹ ਕਰੇ ਨੇ ਬਾਹ ਕਰੇ ਨੇ ਕੋਈ ਪੈਸੇ ਦੀ ਗੱਲਬਾਤ ਨਹੀਂ ਹੋਈ ਜੀ ਤਿੰਨ ਤਾਂ 4 ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ ਠਿੱਲਾ ਮਿੱਸਾ ਸੀਗਾ ਜੀ ਇਹ ਦਵਾਈ ਬੂਟੀ ਅਸੀਂ ਦਵਾਈਤੀ ਇਹਨੂੰ ਜਵਾਕ ਨੂੰ ਉਸ ਉਸ ਸਮੇਂ ਦੀ ਹਾਲਤ ਹੋਰ ਸੀ ਕਿ ਅੱਜ ਇਹਦੀ ਹਾਲਤ ਹੋਣ ਦੇ ਲੋਕ ਨਹੀਂ ਸੀ ਜਿਹੜਾ ਬੱਚਾ ਤੁਸੀਂ ਇਹ ਗੋਗ ਲਿੱਤਾਗਾ ਇਹ ਕੀ ਕੋਈ ਪ੍ਰਕਿਰਿਆ ਪ੍ਰਕਿਰਿਆ ਵੀ ਅਪਣਾਈ ਸੀ ਕੋਈ ਕਾਨੂੰਨੀ ਕੋਈ ਹਾਂਜੀ ਕੋਰਟ ਰਾਹੀਂ ਲਿੱਤਾਈ ਆਪਾਂ ਉੱਥੇ ਕੋਰਟ ਚ ਸਾਰੀ ਦਾ ਦਸਤਾਵੇਜ਼ ਸਾਡੇ ਕੋਲ ਨਹੀਂ ਜੀ ਉੱਥੇ ਸਾਰਾ ਕੁਝ ਲਿਖਤ ਵਰਤ ਕਰਾਈਏ ਇਹਨਾਂ ਦੇ ਆਧਾਰ ਕਾਰਡ ਡਾਕੂਮੈਂਟ ਸਾਰੇ ਲੱਗੇ ਨੇ ਕਿੰਨੇ ਚਿਰ ਤੋਂ ਪਰਵਿਸ਼ ਕਰਨ ਸੀ ਬੱਚੇ ਦੀ ਇਹ ਹੁਣ ਲਗਾਤਾ ਇਹਨੂੰ ਹੋ ਗਿਆ 2.5 ਮਹੀਨੇ ਹੋ ਗਏ ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ ਸਿਹਤ ਵਧੀਆ ਜੀ ਹੁਣ ਹੁਣ ਫਿਰ ਕੀ ਕਾਰਨ ਹੋਇਆ ਉਹਨਾਂ ਨੇ ਆ ਕੇ ਤੁਹਾਡੇ ਤੋਂ ਬੱਚਾ ਸਾਡਾ ਤੁਸੀਂ ਵੀ ਉਹ ਕਰਿਆ ਹੁਣ ਕੀ ਕਾਰਨ ਹੋਇਆਗਾ ਹੁਣ ਉਹ ਐਂ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੱਤਿਆਗਾ ਜੀ ਬੱਚਾ ਦਾ ਮੈਂ ਕਹਾਂ ਅਸੀਂ ਲੱਤਿਆਗਾ ਤੁਸੀਂ ਕਹਿੰਦੇ ਸਾਨੂੰ ਵੀ ਸਾਡੇ ਤੋਂ ਨਿਪੰਨ ਪਾਲਣ ਕੋਈ ਨਹੀਂ ਹੁੰਦਾ ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇਖ ਗਏ ਨੇ ਸਾਨੂੰ ਜੀ ਸਾਡਾ ਕੋਈ ਲੈਣਾ ਵੀ ਚਲਾ ਸਕਾ ਮੇਰੇ ਕੋਲ ਚਾਰ ਕੁੜੀਆਂ ਨੇ ਪਹਿਲੇ ਮੇਰੇ ਭਰਾ ਦੇ ਲੜਕਾ ਹੋਇਆ ਸੀ ਕੋਈ ਹੁਣ ਸਾਈਡ ਡੈਥ ਹੋ ਗਈ ਸੀ ਇਹਦੇ ਵਿੱਚ ਕੋਈ ਪੈਸੇ ਲੈਣ ਦੇਣ ਤਾਂ ਨਹੀਂ ਹੋਇਆ ਨਾ ਨਾ ਕੋਈ ਪੈਸੇ ਲੈਣ ਦੇਣ ਝੂਠੇ ਝੂਠਾ ਲਾ ਜਾ ਤੁਸੀਂ ਬੱਚਾ ਇਹੜਾ ਖਰੀਦਿਆਗਾ ਤੇਰੇ ਭਰਾਨੇ ਮੁੱਲ ਲੈਤਾ ਕਿਵੇਂ ਤੁਹਾਨੂੰ ਲੱਗਦੀ ਐ ਸੱਚੀ ਕੀ ਗੱਲ ਆ ਜੀ ਅਸੀਂ ਖਰੀਦਿਆ ਨਹੀਂ ਹੈ ਜੀ ਅਸੀਂ ਤਾਂ ਪਾਲਣ ਵਾਸਤੇ ਲੈਤਾਗਾ ਇਹ ਮੇਰਾ ਭਾਈ ਜੀ ਆ ਕੇ ਜਫਾਈਆ ਇਹਨਾਂ ਕੋਲ ਚਾਰ ਅੜੀਆਂ ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੀ ਸੀ ਕਿ ਦੋਨੇ ਜੀ ਤੇ ਉਹਨਾਂ ਦੀ ਵੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ ਉਦੋਂ ਤਾਂ ਦਾਦਾ ਵੀ ਕਹਿੰਦੇ ਘਰ ਪਰਿਵਾਰ ਵਾਲਿਆਂ ਨੇ ਨਹੀਂ ਕਹਤਾ ਵੀ ਨਹੀਂ ਹੁੰਦਾ ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਵਿੱਚ ਬੱਚੇ ਦੀ ਨਾ ਨਸ਼ਾ ਕਰਦੀ ਸੀਗੀ ਕਿਉਂਗਾ ਸਾਡੇ ਤੋਂ ਨਹੀਂ ਪਲਦਾ ਵੀ ਅਸੀਂ ਗੋਦ ਦੇਣਾ ਚਾਹੁੰਦੇ ਆ ਸਾਨੂੰ ਵੀ ਬੱਚੇ ਦੀ ਚਾਹ ਨਾ ਸੀ ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਆਇਆ ਦੇਖੋਗੀ ਉਦੋਂ ਬਾਅਦ ਦੋ ਗੁੱਡੀਆਂ ਹੋਈਆਂ ਫੇਰ ਇਹ ਸਾਨੂੰ ਵੀ ਲਾਲਚ ਸੀ ਬੱਚੇ ਦਾ ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ ਜੇ ਤੁਸੀਂ ਰੱਖ ਸਕਦੇ ਰੱਖ ਲਓ ਹੁਣ ਤੁਸੀਂ ਕਿੰਨੇ ਚਿਰ ਤੋ ਰੱਖ ਰਿਹਾ ਬੱਚੇ ਨੂੰ 2-3 ਮਹੀਨੇ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ ਦਵਾਈ ਬੂਟੀ ਕਿਹੜੇ ਬਹੁਤ ਜ਼ਿਆਦਾ ਖਰਾਬ ਸੀ ਇਹਦਾ ਤੇ ਉਦੋਂ ਪਹਿਲੋ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟਮਾਂ ਤੇ ਹੁਣ ਵਾਲੀ ਦੇਖ ਲਓ ਵੀ ਕਿਦਾਂ ਦਾ ਚਿਹਰਾ ਹੁੰਦਾ ਤੁਸੀਂ ਪਾਲਣ ਪੋਸ਼ਣ ਵਾਸਤੇ ਲੈਂਦਾ ਤੇ ਕੋਈ ਅਸੀਂ ਪੈਸੇ ਤੇ ਲੈਣਾ ਦਿੱਤਾ ਨਾ ਲੈਤਾ ਤੇ ਉਹਨਾਂ ਨੇ ਆ ਵੀ ਖੁਸ਼ੀ ਨਾਲ ਸਾਡੇ ਆ ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਗੁੱਡੀ ਅਸੀਂ ਕੋਈ ਚੋਰੀ ਨਹੀਂ ਕੀਤਾ ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਕਿ ਮੇਰੇ ਭਰਾ ਕੋਲੇ 4 ਗੁੱਡੀਆਂ ਸੀ ਇਸ ਕਰਕੇ ਅਸੀਂ ਤਾਂ ਪਾਲਣ ਵਾਸਤੇ ਲੈਂਦਾ ਔਰ ਆਪਣਾ ਝੂਠੇ ਨੇ ਜਿਹੜੇ ਲਾਰੇ ਨਾ ਬੀਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ ਇਹ ਜੀ ਗੱਲ ਕੋਈ ਨਹੀਂ ਹੈਗੀ ਜੀ ਸਾਰੇ ਝੂਠੇ ਨੇ ਨਹੀਂ ਹੁਣ ਉਹਨਾਂ ਨੇ ਤੁਹਾਡੇ ਤੇ ਦਾਵਾ ਕਿਉਂ ਠੋਕਾ ਕੇ ਬੱਚੇ ਕੀ ਕਰਨ ਉਹ ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ ਉਸ ਤੋਂ ਪਹਿਲਾਂ ਹੁਣ ਢਾਈ ਮਹੀਨੇ ਹੋ ਗਏ ਉਸ ਤੋਂ ਪਹਿਲਾਂ ਤਾਂ ਉਹਨਾਂ ਨੂੰ ਕੋਈ ਸ਼ਕਲ ਨਹੀਂ ਆਈ ਤੇ ਹੁਣ ਕੀ ਤਾਂ ਕਿਸੇ ਦੇ ਪਿੱਛੇ ਲੱਗੇ ਆ ਕੀ ਕਰਿਆ ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ ਉਹ ਮੈਨੂੰ ਕਹਿਣ ਲੱਗੀ ਕਹਿੰਦੀ ਦੀਦੀ ਮੈਨੇ ਆਖਾ ਤੁਸੀਂ ਆਪ ਦਿੱਤਾ ਸੀ ਤੁਹਾਡੇ ਤੋਂ ਖੋਤਾ ਤਾਂ ਨਹੀਂ ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਹੀਂ ਕਰਿਆ ਕਹਿੰਦੀ ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ ਕਹਿੰਦੀ ਇਹ ਮੈਨੂੰ ਬੀਤੂ ਥਾਣੇ ਦਰਖਾਸਤ ਦੇ ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ੱੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਬਸ ਬਸ ਹਾਂਜੀ ਸਾਨੂੰ ਉਹ ਗਲਜਾਰ ਸਿੰਘ ਖਡਾਲ ਪਿੰਡ ਤੋਂ ਸੀ ਇਹਨਾਂ ਦੇ ਬੱਚਾ ਸੀ ਇਹਦੀ ਵਾਈਫ ਗੁਰਮਨ ਕੌੜਾ ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੱਜੂ ਨੇ ਸਨੋਕ ਚਰਮਨ ਦਾਸ ਨੇ ਉਹਦੀ ਵਾਈਫ ਹਰਤੀ ਆ ਉਹ ਬਿਮਾਰ ਹੋ ਗਿਆ ਸੀਗਾ ਉਹਨਾਂ ਨੂੰ ਸੰਭਿਆਰ ਘੱਟ ਜਾਂਦਾ ਸੀਗਾ ਉਹਨਾਂ ਦੀ ਜਾਨ ਸ਼ਾਨ ਹੋ ਗਈ ਇੱਥੇ ਬੜਲਾ ਡੇ ਉਹਨਾਂ ਲੈ ਲਿਆ ਉਹਨਾਂ ਨੇ ਲਾਜਵੀਂ ਕਰਾਇਆ 15-20 ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ ਉਹਨਾਂ ਨੂੰ ਲੋੜ ਸੀ ਬੱਚੇ ਦੀ ਕਿਸੇ ਨੇ ਤਾਲਮਿਲ ਕਰਾਤਾ ਤਾਂ ਉਹਨਾਂ ਨੇ ਗੋਦਤਾ ਆ ਐਡਪਟਿਵ ਬਣਾ ਲਿਆ ਗੋਦ ਲੈ ਲਿਆ ਸੀਗਾ ਇਹ ਲਿਖ ਲਈ ਐਡਪਟ ਕਿੱਥੇ ਹਾਂਜੀ ਲਿਖ ਲਈ ਐਡਪਟ ਕਿੱਥੇ ਆ ਹੈਗਾ ਐਕਟਿਵ ਇੱਕ ਨਿਊਜ਼ ਚੱਲ ਰਿਹਾ ਜਿਹੜਾ ਵੀ ਐਸਏ ਨਸ਼ਾ ਲੈਂਦੇ ਸੀਗਾ ਐਸੇ ਨਸ਼ਾ ਕਰਦੇ ਸੀ ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜੰਮ ਵੀ ਕਰਦੇ ਨੇ ਪਰ ਉਹ ਸਾਡੇ ਕੋਲੇ ਆਈ ਨਹੀਂ ਕੋਈ ਗੱਲਬਾਤ ਪਹਿਲਾਂ ਕਿਤੇ ਕਰਦੇ ਸੀਗੇ ਉਦੋਂ ਦਵਾਈ ਦੋਈ ਉਹਨਾਂ ਨੇ ਲੈ ਲਈ ਸੀਗੀ ਉਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ ਤੇ ਚਾਰ ਪੰਜ ਮਹੀਨੇ ਪਹਿਲਾਂ ਉਹਦੀ ਕੋਈ ਗੱਲਬਾਤ ਆ ਕੋ ਪੈਸਾ ਦਾ ਮਾਮਲਾ ਵੀ ਜਿਹੜਾ ਕਹਿ ਰਹੇ ਨੇ ਨਹੀਂ ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ ਉਹ ਤਾਂ ਬੱਸ ਇਹ ਉਹ ਬੱਚੇ ਦਾ ਇਲਾਜ ਜਾਂ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਹਸਪਤਾਲ ਜਾਂ ਦਾਖਲ ਸੀਗਾ ਉਹਦੀ ਉਹ ਹੈਗੀ ਕੋਈ ਉਹਦੇ ਨਾਲ ਆਪਾਂ ਅਲਟੀਮੇਟ ਲਈ ਕੀ ਕਰ ਰਹੇ ਹਾਂ ਅਲਟੀਮੇਲਟੀ ਵਾਲਪਾਗ ਵਾਲੇ ਆ ਗਏ ਇੱਥੇ ਉਹ ਦੱਸ ਦਿਆ ਬਾਕੀ ਦੂਸਰੇ ਉਹਨਾਂ ਦੀ ਮਾਂ ਪਿਓ ਦੀ ਬੱਚੇ ਦੀ ਉਹਦੀ ਵਾਈਡ ਲੈ ਕੇ ਕਿਉਂਕਿ ਹੋਊਗਾ ਜੇ ਤਾਂ ਇਦਲੇ ਪਾਸੇ ਚੱਲੋ ਕੋਈ ਗੱਲਬਾਤ ਹੋ ਜੋ ਕੋਈ ਕਾਰਵਾਈ ਨਹੀਂ ਉਹਨਾਂ ਨੂੰ ਆਪ ਦਾ ਬੱਚਾ ਵੀ ਆਪਣੀ ਕਸਟਰੀਟ ਦਾ ਜ ਆ ਬੱਚਾ ਜੀ ਬੱਚਾ ਆਰਤੀ ਕੋਲੇ ਵਾਈਫ ਆਫ ਸੰਜੂ ਕੋਲੇ ਉਹਨਾਂ ਕੋਲੇ ਆ ਇੱਥੋਂ ਗਏ ਨੇ ਤੇ ਠੀਕ ਠਾਕ ਆ ਬੱਚਾ ਬੱਚੇ ਦੀ ਕੋਈ ਗੱਲ ਨਹੀਂ ਉਹ ਵਾਲ ਭਾਗ ਉਹਨਾਂ ਨੂੰ ਦੀ ਪਰਗੀ ਜਮ ਮਰੀ ਜੀ ਕੋਈ ਉਹਨੂੰ ਦੁੱਖ ਚ ਖਲੀ ਪਉਂਦੀ ਆ ਉਹਨੂੰ ਸ਼ਾਮਣ ਕੇ ਜਾਂ ਉਹਨਾਂ ਤੋਂ ਸਮਾ ਹੋ ਗਏ ਅਜੇ ਬੱਚਾ ਉਹਨਾਂ ਦੇ ਕੋਲੇ ਹੀ ਆ